ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਸਾਰੇ ਨਗਰਾਂ ਨੂੰ ਬੇਨਤੀ ਆ, ਰਿਕੁਐਸਟ ਆ, ਹੱਥ ਬੰਨ੍ਹ ਕੇ ਵੀ ਇੱਥੇ ਬੰਨ੍ਹ ਤੇ ਪਹੁੰਚੋ। ਦੇਖੋ, ਸਾਰਿਆਂ ਦਾ ਹੀ ਫਾਇਦਾ ਆ ਇਹਦੇ ਵਿੱਚ, ਕਿਸੇ ਇਕੱਲੇ ਦਾ ਨਹੀਂ ਹੈਗਾ ਵੀ ਆਪਾਂ ਰਲ ਮਿਲ ਕੇ ਇਸ ਟਾਈਮ ਜਿਹੜੀ ਔਖੀ ਘੜੀ ਦੇ ਨਾਲ ਰਲ ਮਿਲ ਕੇ ਸਾਥ ਦਈਏ। ਤੇ ਵੀਰੋ ਦੇਖੋ, ਆਰਮੀ ਵੀ ਆਪਣੇ ਕੋਲ ਪਹੁੰਚ ਚੁੱਕੀ ਆ, ਮੇਰੇ ਭਰਾ ਹੋਰ ਵੀ ਕਾਫੀ ਪਿੰਡਾਂ ਦੇ ਆਏ ਹੋਏ ਆ, ਪਰ ਆਪਣੇ ਲੋਕਲ ਪਿੰਡਾਂ ਦੇ ਨਹੀਂ ਆਏ। ਸਰਪੰਚ ਸਾਹਿਬ, ਆ ਮੁੰਡੀ ਚੋਹਲੀਆਂ ਤਾਂ ਆਪਣੇ ਬਹੁਤ ਘੱਟ ਆ, ਮਢਾਲੇ ਛਾਨਾ ਤੋਂ, ਮੁੰਡੀ ਸ਼ਹਿਰੀਆਂ ਤੋਂ, ਇਹ ਪਿੰਡਾਂ ਦੇ ਵੀਰ ਘੱਟ ਆ। ਇਹਨਾਂ ਨੂੰ ਅਪੀਲ ਕਰੋ ਵੀ ਤੁਸੀਂ ਇੱਥੇ ਪਹੁੰਚੋ। ਹਾਂਜੀ, ਆ ਰਹੇ ਆ, ਠੀਕ ਆ ਜੀ। ਸਰਪੰਚ ਸਾਹਿਬ ਜਦੋਂ ਮੁੰਡੀ ਚੋਹਲੀਆਂ ਸਾਡੇ ਰੌਸ਼ਨ ਕਰੀ ਆ ਵੀ ਇਹ ਬੰਦੇ ਆ ਰਹੇ ਆ, ਇੱਥੇ ਵੀਰਾਂ ਦੀ ਲੋੜ ਆ, ਸਾਰੀ ਸੰਗਤ ਦੀ ਲੋੜ ਆ। ਸੋ ਵੀਰੋ, ਵੱਧ ਚੜ੍ਹ ਕੇ ਪਹੁੰਚੋ, ਕਿਉਂਕਿ ਜਿਹੜੇ ਬੰਨ੍ਹ ਦੇ ਸਥਿਤੀ ਆ, ਬਿਲਕੁਲ ਪਾਣੀ ਜਿਹੜਾ ਤੁਹਾਨੂੰ ਕੱਲ੍ਹ ਦਾ ਵੀ ਆ ਸੇਮ ਚੱਲ ਰਹੀ ਹੈ, ਥੱਲੇ ਢੰਗਾਂ ਡਿੱਗ ਰਹੀਆਂ ਨੇ, ਬਹੁਤ ਜ਼ਿਆਦਾ ਢਾਹ ਲੱਗੀ ਹੈ, ਢਾਹ ਨਹੀਂ, ਮੇਰਾ ਮਤਲਬ ਸੇਮ ਚੱਲ ਰਹੀ ਆ ਤੇ ਬੰਨ੍ਹ ਦੇ ਨਾਲ ਨਾਲ ਮਿੱਟੀ ਪਾਉਣ ਦੀ ਜ਼ਰੂਰਤ ਆ। ਸੋ ਮਿੱਟੀ ਪਾਉਣ ਤਦੇ ਹੀ ਪੈਣੀ ਆ ਜੇ ਵੀਰ ਮੰਨ ਲਓ ਸਾਥ ਦੇਣਗੇ ਭਰਾ। ਇਕੱਲਾ ਬੰਦਾ ਕੁੱਖ ਨਹੀਂ ਇੱਥੇ ਕਰ ਸਕਦਾ, ਸਭ ਕੁਛ ਰਲ ਮਿਲ ਕੇ ਵੀਰੋ। ਸੋ ਰਲ ਮਿਲ ਕੇ ਸਾਥ ਦਿਓ। ਤਕਰੀਬਨ ਕਾਫੀ ਵੀਰ ਪਹੁੰਚੇ, ਕਾਫੀ ਹੈ ਵੀ ਆ ਸੰਗਤ, ਪਰ ਸੰਗਤ ਇੰਨੀ ਨਾਲ ਨਹੀਂ, ਕਿਉਂਕਿ ਗਰਮੀ ਵੀ ਆ ਤੇ ਬੰਦਾ ਥੱਕ ਵੀ ਜਾਂਦਾ, ਕਿਉਂਕਿ ਇੱਕ ਹੱਥ ਔਖਾ। ਸੋ ਵੀਰੋ, ਰਲ ਕੇ ਪਹੁੰਚੋ ਵੀਰੋ, ਸਾਰੇ ਰਲ ਮਿਲ ਕੇ ਜੋ ਆਪਾਂ ਇੱਥੋਂ ਦੀ ਸਿਚੁਏਸ਼ਨ ਨੂੰ ਸਾਂਭੀਏ, ਕਿਉਂਕਿ ਨੌਜਵਾਨ ਪੰਜਾਬ ਜਿਹਨੂੰ ਆਪਾਂ ਆਰਮੀ ਆਪਣੀ ਬਾਰਡਰ ਦੇ ਲਾਈਨ ਤੇ ਬੈਠੀ, ਉਹ ਵੀ ਆਪਣੀ ਹੈਲਪ ਕਰ ਰਹੇ ਆ ਤੇ ਸਾਡੇ ਮੁਲਾਜ਼ਮ ਸਾਹਿਬ ਵੀ ਇੱਥੇ ਕਾਫੀ ਹੱਦ 'ਚ ਪਹੁੰਚੇ ਹੋਏ ਆ ਆਪਣੀ ਸੇਵਾ ਲਈ। ਤੇ ਸੋ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਸੰਗਤ ਦੇ ਬੇਨਤੀ ਆ ਵੀ ਪਹੁੰਚੋ। ਨੌਜਵਾਨ ਆਰਮੀ ਦੇ ਜਿੱਦਾਂ ਵੀ ਵਾਰ-ਵਾਰ ਆਪਣੇ ਰਾਤ ਦੇ ਇੱਥੇ ਵਿਚਾਰੇ ਆਪਣੀ ਸੇਵਾ ਕਰ ਰਹੇ ਆ, ਧੱਕਾ ਵਾਸਤੇ ਜਿਨ੍ਹਾਂ ਨੇ ਮੰਨ ਲਓ ਕੋਈ ਸੰਗਤ ਨੂੰ ਵੀ ਬਾਹਰ ਕੱਢਿਆ ਤੇ ਇਹ ਸੁਬਾਹ ਤੋਂ ਲੈ ਕੇ ਆਪਣੇ ਨਾਲ ਖੜ੍ਹੇ ਆ। ਜਦੋਂ ਇਹ ਖੜ੍ਹੇ ਆਪਣੇ ਨਾਲ ਤਾਂ ਸੋ ਵੀਰੋ, ਆਪਾਂ ਨੂੰ ਡਰਨ ਦੀ ਲੋੜ ਨਹੀਂ, ਲੋੜ ਆ ਤੁਹਾਡੇ ਸਾਥ ਦੀ ਸਾਰਿਆਂ ਦੀ। ਸੋ ਇੱਥੇ ਆਣ ਕੇ ਖੜ੍ਹ ਹੀ ਜਾਓ, ਬੜਾ ਹੁੰਦਾ ਵੀ ਇਹ ਸੰਗਤ ਖੜ੍ਹੀ ਆ, ਕੰਮ ਕਾਰ ਤਾਂ ਚੱਲੀ ਜਾਣ ਡਿਆ ਮਹਾਰਾਜ ਦੀ ਕਿਰਪਾ ਨਾਲ। ਸੋ ਵੀਰੋ, ਵੱਧ ਚੜ੍ਹ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਸਾਰੇ ਨਗਰਾਂ ਨੂੰ ਬੇਨਤੀ ਆ, ਰਿਕੁਐਸਟ ਆ, ਹੱਥ ਬੰਨ੍ਹ ਕੇ ਵੀ ਇੱਥੇ ਬੰਨ੍ਹ ਤੇ ਪਹੁੰਚੋ। ਦੇਖੋ, ਸਾਰਿਆਂ ਦਾ ਹੀ ਫਾਇਦਾ ਆ ਇਹਦੇ ਵਿੱਚ, ਕਿਸੇ ਇਕੱਲੇ ਦਾ ਨਹੀਂ ਹੈਗਾ ਵੀ ਆਪਾਂ ਰਲ ਮਿਲ ਕੇ ਇਸ ਟਾਈਮ ਜਿਹੜੀ ਔਖੀ ਘੜੀ ਦੇ ਨਾਲ ਰਲ ਮਿਲ ਕੇ ਸਾਥ ਦਈਏ। ਤੇ ਵੀਰੋ ਦੇਖੋ, ਆਰਮੀ ਵੀ ਆਪਣੇ ਕੋਲ ਪਹੁੰਚ ਚੁੱਕੀ ਆ, ਮੇਰੇ ਭਰਾ ਹੋਰ ਵੀ ਕਾਫੀ ਪਿੰਡਾਂ ਦੇ ਆਏ ਹੋਏ ਆ, ਪਰ ਆਪਣੇ ਲੋਕਲ ਪਿੰਡਾਂ ਦੇ ਨਹੀਂ ਆਏ। ਸਰਪੰਚ ਸਾਹਿਬ, ਆ ਮੁੰਡੀ ਚੋਹਲੀਆਂ ਤਾਂ ਆਪਣੇ ਬਹੁਤ ਘੱਟ ਆ, ਮਢਾਲੇ ਛਾਨਾ ਤੋਂ, ਮੁੰਡੀ ਸ਼ਹਿਰੀਆਂ ਤੋਂ, ਇਹ ਪਿੰਡਾਂ ਦੇ ਵੀਰ ਘੱਟ ਆ। ਇਹਨਾਂ ਨੂੰ ਅਪੀਲ ਕਰੋ ਵੀ ਤੁਸੀਂ ਇੱਥੇ ਪਹੁੰਚੋ। ਹਾਂਜੀ, ਆ ਰਹੇ ਆ, ਠੀਕ ਆ ਜੀ। ਸਰਪੰਚ ਸਾਹਿਬ ਜਦੋਂ ਮੁੰਡੀ ਚੋਹਲੀਆਂ ਸਾਡੇ ਰੌਸ਼ਨ ਕਰੀ ਆ ਵੀ ਇਹ ਬੰਦੇ ਆ ਰਹੇ ਆ, ਇੱਥੇ ਵੀਰਾਂ ਦੀ ਲੋੜ ਆ, ਸਾਰੀ ਸੰਗਤ ਦੀ ਲੋੜ ਆ। ਸੋ ਵੀਰੋ, ਵੱਧ ਚੜ੍ਹ ਕੇ ਪਹੁੰਚੋ, ਕਿਉਂਕਿ ਜਿਹੜੇ ਬੰਨ੍ਹ ਦੇ ਸਥਿਤੀ ਆ, ਬਿਲਕੁਲ ਪਾਣੀ ਜਿਹੜਾ ਤੁਹਾਨੂੰ ਕੱਲ੍ਹ ਦਾ ਵੀ ਆ ਸੇਮ ਚੱਲ ਰਹੀ ਹੈ, ਥੱਲੇ ਢੰਗਾਂ ਡਿੱਗ ਰਹੀਆਂ ਨੇ, ਬਹੁਤ ਜ਼ਿਆਦਾ ਢਾਹ ਲੱਗੀ ਹੈ, ਢਾਹ ਨਹੀਂ, ਮੇਰਾ ਮਤਲਬ ਸੇਮ ਚੱਲ ਰਹੀ ਆ ਤੇ ਬੰਨ੍ਹ ਦੇ ਨਾਲ ਨਾਲ ਮਿੱਟੀ ਪਾਉਣ ਦੀ ਜ਼ਰੂਰਤ ਆ। ਸੋ ਮਿੱਟੀ ਪਾਉਣ ਤਦੇ ਹੀ ਪੈਣੀ ਆ ਜੇ ਵੀਰ ਮੰਨ ਲਓ ਸਾਥ ਦੇਣਗੇ ਭਰਾ। ਇਕੱਲਾ ਬੰਦਾ ਕੁੱਖ ਨਹੀਂ ਇੱਥੇ ਕਰ ਸਕਦਾ, ਸਭ ਕੁਛ ਰਲ ਮਿਲ ਕੇ ਵੀਰੋ। ਸੋ ਰਲ ਮਿਲ ਕੇ ਸਾਥ ਦਿਓ। ਤਕਰੀਬਨ ਕਾਫੀ ਵੀਰ ਪਹੁੰਚੇ, ਕਾਫੀ ਹੈ ਵੀ ਆ ਸੰਗਤ, ਪਰ ਸੰਗਤ ਇੰਨੀ ਨਾਲ ਨਹੀਂ, ਕਿਉਂਕਿ ਗਰਮੀ ਵੀ ਆ ਤੇ ਬੰਦਾ ਥੱਕ ਵੀ ਜਾਂਦਾ, ਕਿਉਂਕਿ ਇੱਕ ਹੱਥ ਔਖਾ। ਸੋ ਵੀਰੋ, ਰਲ ਕੇ ਪਹੁੰਚੋ ਵੀਰੋ, ਸਾਰੇ ਰਲ ਮਿਲ ਕੇ ਜੋ ਆਪਾਂ ਇੱਥੋਂ ਦੀ ਸਿਚੁਏਸ਼ਨ ਨੂੰ ਸਾਂਭੀਏ, ਕਿਉਂਕਿ ਨੌਜਵਾਨ ਪੰਜਾਬ ਜਿਹਨੂੰ ਆਪਾਂ ਆਰਮੀ ਆਪਣੀ ਬਾਰਡਰ ਦੇ ਲਾਈਨ ਤੇ ਬੈਠੀ, ਉਹ ਵੀ ਆਪਣੀ ਹੈਲਪ ਕਰ ਰਹੇ ਆ। ਤੇ ਸਾਡੇ ਮੁਲਾਜ਼ਮ ਸਾਹਿਬ ਵੀ ਇੱਥੇ ਕਾਫੀ ਹੱਦ 'ਚ ਪਹੁੰਚੇ ਹੋਏ ਆ ਆਪਣੀ ਸੇਵਾ ਲਈ। ਤੇ ਸੋ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਸੰਗਤ ਦੇ ਬੇਨਤੀ ਆ ਵੀ ਪਹੁੰਚੋ। ਨੌਜਵਾਨ ਆਰਮੀ ਦੇ ਜਿੱਦਾਂ ਵੀ ਵਾਰ-ਵਾਰ ਆਪਣੇ ਰਾਤ ਦੇ ਇੱਥੇ ਵਿਚਾਰੇ ਆਪਣੀ ਸੇਵਾ ਕਰ ਰਹੇ ਆ, ਧੱਕਾ ਵਾਸਤੇ ਜਿਨ੍ਹਾਂ ਨੇ ਮੰਨ ਲਓ ਕੁਛ ਸੰਗਤ ਨੂੰ ਵੀ ਬਾਹਰ ਕੱਢਿਆ, ਤੇ ਇਹ ਸੁਬਾਹ ਤੋਂ ਲੈ ਕੇ ਆਪਣੇ ਨਾਲ ਖੜ੍ਹੇ ਆ। ਜਦੋਂ ਇਹ ਖੜ੍ਹੇ ਆਪਣੇ ਨਾਲ, ਤਾਂ ਸੋ ਵੀਰੋ, ਆਪਾਂ ਨੂੰ ਡਰਨ ਦੀ ਲੋੜ ਨਹੀਂ, ਲੋੜ ਆ ਤੁਹਾਡੇ ਸਾਥ ਦੀ ਸਾਰਿਆਂ ਦੀ। ਸੋ ਇੱਥੇ ਆਣ ਕੇ ਖੜ੍ਹ ਹੀ ਜਾਓ, ਬੜਾ ਹੁੰਦਾ ਵੀ ਇਹ ਸੰਗਤ ਖੜ੍ਹੀ ਆ, ਕੰਮ ਕਾਰ ਤਾਂ ਚੱਲੀ ਜਾਣ ਡਿਆ ਮਹਾਰਾਜ ਦੀ ਕਿਰਪਾ ਨਾਲ। ਸੋ ਵੀਰੋ, ਵੱਧ ਚੜ੍ਹ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।